ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ gurpreetsinghchattha। ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਸਿਆਸਤ ਭਖੀ ਹੋਈ ਹੈ। ਗੱਲ ਕਰਾਂਗੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਨੂੰ ਕਿੱਥੋਂ ਟਿਕਟ ਮਿਲ ਸਕਦੀ ਹੈ, ਇਹ ਗੱਲ ਪੂਰੀ ਕਲੀਅਰ ਹੋ ਚੁੱਕੀ ਹੈ ਤੇ ਦੱਸਾਂਗੇ ਕਿ ਕਿੱਥੋਂ ਟਿਕਟ ਮਿਲੂਗੀ ਤੇ ਕੌਣ-ਕੌਣ ਉਹਨਾਂ ਦੇ ਮੁਕਾਬਲੇ ਦੇ ਵਿੱਚ ਉਮੀਦਵਾਰ ਦੂਜੀਆਂ ਪਾਰਟੀਆਂ ਦੇ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਚਰਚਾ ਕਰਾਂਗੇ ਅੰਮ੍ਰਿਤਪਾਲ ਦੀ ਮਾਤਾ ਨੂੰ ਹਿਰਾਸਤ ਵਿੱਚ ਲਿਆ ਗਿਆ, ਮੁਸ਼ਕਲਾਂ ਵਧੀਆਂ ਨੇ, ਪੂਰਾ ਮਾਮਲਾ ਕੀ ਹੈ, ਹਾਲਾਤ ਕੀ ਰਹਿਣ ਵਾਲੇ ਨੇ ਤੇ ਮੌਜੂਦਾ ਹਾਲਾਤ ਕੀ ਨੇ, ਇਸ ਉੱਤੇ ਵੀ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਅਦਬ ਸਹਿਤ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਖਾਨਪੁਰ ਸਾਹਿਬ, ਦੋ ਤਿੰਨ ਥਾਵਾਂ ਤੋਂ ਚਰਚਾਵਾਂ ਨੇ ਚਰਨਜੀਤ ਸਿੰਘ ਚੰਨੀ ਦੀਆਂ ਕਿ ਉੱਥੋਂ ਉੱਥੋਂ ਟਿਕਟ ਮਿਲ ਸਕਦੀ ਹੈ ਉਹਨਾਂ ਨੂੰ, ਪਰ ਮੌਜੂਦਾ ਹਾਲਾਤ ਕੀ ਨੇ ਤੇ ਚਰਨਜੀਤ ਸਿੰਘ ਚੰਨੀ ਕੀ ਮਹਿਸੂਸ ਕਰ ਰਹੇ ਨੇ ਤੇ ਕਿੱਥੇ ਮਿਹਨਤ ਕਰ ਰਹੇ ਨੇ ਜਾ ਕੇ ਵੀ ਹਾਂ ਮੈਨੂੰ ਇੱਥੋਂ ਪੱਕੀ ਟਿਕਟ ਮਿਲ ਸਕਦੀ ਹੈ?
ਚੱਠਾ ਸਾਹਿਬ, ਚਰਨਜੀਤ ਸਿੰਘ ਸਾਬਕਾ ਮੁੱਖ ਮੰਤਰੀ ਛੇ ਮਹੀਨੇ ਦੇ ਇੱਕ ਦਲਿਤ ਸਮਾਜ ਦੇ ਨਾਲ ਭਾਈਚਾਰਾ ਤੇ ਉਹ ਰਿਜ਼ਰਵ ਸੀਟ ਪਹਿਲਾਂ ਫਤਿਹਗੜ੍ਹ ਸਾਹਿਬ ਰਿਜ਼ਰਵ ਸੀਟ, ਉੱਥੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੈਨੂੰ ਇੱਥੋਂ ਸੀਟ, ਲੇਕਿਨ ਇਹ ਦੇਖਣਾ ਹਾਈ ਕਮਾਂਡ ਨੇ। ਦੂਜੀ ਜਿਹੜੀ ਜਲੰਧਰ ਸੀਟ ਹੈ ਤੇ ਇੱਥੋਂ ਉਹ ਕੱਲ੍ਹ ਉਹ ਆਪਣਾ ਦੌਰਾ ਸਪੈਸ਼ਲ ਤੌਰ ਤੇ ਐਤਵਾਰ ਨੂੰ ਜਲੰਧਰ ਦੇ ਵਿੱਚ ਗਏ ਨੇ। ਜਲੰਧਰ ਦੇ ਵਿੱਚ ਉਹਨਾਂ ਦੇ ਪਹੁੰਚਣ ਤੋਂ ਉਹ ਕਾਂਗਰਸੀ ਵਰਕਰਾਂ ਨੇ ਉਹਨਾਂ ਦਾ ਬਹੁਤ ਮਾਣ ਸਤਿਕਾਰ ਤੇ ਉਹਨਾਂ ਦੇ ਨਾਲ ਅਲੱਗ-ਅਲੱਗ ਥਾਵਾਂ ਤੇ ਕਈ ਪ੍ਰੋਗਰਾਮ ਸਨ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਸਭ ਤੋਂ ਵੱਡੀ ਗੱਲ ਹੈ ਚੱਠਾ ਸਾਹਿਬ, ਚੰਨੀ ਸਾਹਿਬ ਉਸ ਹਲਕੇ ਦੇ ਗੜ੍ਹ ਦੇ ਵਿੱਚ ਗਏ ਨੇ ਜਿਹੜਾ ਸੁਸ਼ੀਲ ਤੇ ਸੰਸਦ ਮੈਂਬਰ ਨੇ ਉਹਨਾਂ ਦਾ ਤੇ ਸ਼ੀਤਲ ਅੰਗੁਰਾਲ ਦਾ ਹਲਕਾ ਸੀ। ਉੱਥੇ ਉਹਨਾਂ ਨੇ ਪਾੜ ਪਾਇਆ, ਉੱਥੇ ਮੀਟਿੰਗਾਂ ਕੀਤੀਆਂ। ਉਹ ਮੀਟਿੰਗ ਦੇ ਵਿੱਚ ਬਹੁਤ ਸਾਰੇ ਕੌਂਸਲਰ, ਇੱਥੇ ਤੱਕ ਕਿ ਬਸਤੀ ਦਾਨਸ਼ਮੰਦਾਂ ਦਾ ਯੂਥ ਕਾਂਗਰਸ ਦੇ ਜਨਰਲ ਚਾਰਜ ਦੀਪਕ ਖੋਸਲਾ ਸਪੈਸ਼ਲ ਤੌਰ ਤੇ ਉਹਨਾਂ ਨੇ ਪ੍ਰੋਗਰਾਮ ਲਿਖਿਆ ਤੇ ਸਾਬਕਾ ਕੌਂਸਲਰ ਅੰਗੁਰਾਲ, ਕਾਂਗਰਸੀ ਆਗੂ ਬਲਬੀਰ ਅੰਗੁਰਾਲ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ। ਜਿਹੜੇ ਦੇ ਸਾਥੀ ਛੱਡ ਕੇ ਦੂਜੀ ਪਾਰਟੀ ਚਲੇ ਗਏ ਨੇ, ਉਹਨਾਂ ਦਾ ਪਰਿਵਾਰ ਹੀ, ਉਹਨਾਂ ਦੇ ਨੀਅਰ ਐਂਡ ਡੀਅਰ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਨੇ ਤੇ ਉਹਨਾਂ ਨੇ ਚੰਨੀ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਜਿਹੜੀ ਚੋਣ ਹੈਗੀ ਹੈ ਉਹ ਜਲੰਧਰ ਤੋਂ ਹੀ ਲੜੋ।
ਹੂੰ
ਤਾਂ ਕਿ ਅਸੀਂ ਤੁਹਾਨੂੰ ਜਿਤਾ ਕੇ ਭੇਜੀਏ। ਚੰਨੀ ਨੇ ਕਿਹਾ, ਮੁੱਖ ਮੰਤਰੀ ਨੇ, ਕਹਿੰਦਾ ਇਹ ਮੇਰੇ ਹੱਥ ਦੀ ਕਰੀ, ਮੈਨੂੰ ਹਾਈ ਕਮਾਂਡ ਜੋ ਮੈਨੂੰ ਹੁਕਮ ਦੇਗੀ ਮੈਂ ਉਸ ਤੇ ਫੁੱਲ ਚੜਾਵਾਂਗਾ। ਚੱਠਾ ਸਾਹਿਬ, ਇਹ ਗੱਲ ਮਹਿਸੂਸ ਹੁੰਦੀ ਹੈ ਕਿ ਲੋਕ ਇਹ ਗੱਲ ਹੁਣ ਸਮਝ ਚੁੱਕੇ ਕਿ ਜਿਹੜੇ ਲੋਕ ਪਾਰਟੀ ਛੱਡ ਕੇ ਜਾਂਦੇ ਨੇ, ਦੋ ਦਿਨ ਦੀ ਤਾਂ ਜ਼ਰੂਰ ਉਹਨਾਂ ਦਾ ਮਾਣ ਆਦਰ ਹੁੰਦਾ, ਲੇਕਿਨ ਬਾਅਦ ਚ ਪੁੱਛ ਗਿੱਛ ਨਹੀਂ ਹੁੰਦੀ। ਆਪਾਂ ਦੇਖ ਹੀ ਲਿਆ ਜਿਹੜੇ ਸਾਬਕਾ ਸੰਸਦ ਮੈਂਬਰ ਨੇ ਤੇ ਉਹਨਾਂ ਨੇ ਜਿਨ੍ਹਾਂ ਨੇ ਟਿਕਟ ਦੇ ਕੇ ਜਿਤਾਇਆ ਉਹਨਾਂ ਨੂੰ ਵੀ ਛੱਡ ਕੇ ਚਲੇ ਗਏ, ਤੇ ਬੰਦੇ ਦਾ ਕੀ ਦੀਨ ਮਾਨ ਰਹੇਗਾ? ਫਿਰ ਲੋਕ ਸੋਚਦੇ ਅਸੀਂ ਕਿਉਂ ਉਸ ਬੰਦੇ ਪਿੱਛੇ ਲੱਗੀਏ ਜਿਹੜਾ ਬੰਦਾ ਸਾਡੀ ਵੋਟਾਂ ਲੈ ਕੇ ਸਾਡੇ ਦੇ ਨਾਲ ਤੁਰੇ ਵੀ ਨਾ ਸਾਤੋਂ ਪੁੱਛੇ। ਇਸ ਲਈ ਉਹਨਾਂ ਦੀ ਜਿਹੜੀ ਇਹ ਫੇਰੀ ਹੈ ਬੜੀ ਮਹੱਤਵਪੂਰਨ ਹੈ ਔਰ ਤਕਰੀਬਨ ਨਿੰਨਿਆਨਵੇਂ ਪਰਸੈਂਟ ਦਾ ਮੇਰਾ ਜਿਹੜਾ ਅੰਦਾਜ਼ਾ ਹੈਗਾ ਕਿ ਚੰਨੀ ਸਾਹਿਬ ਇਲੈਕਸ਼ਨ ਉੱਥੋਂ ਹੀ ਲੜਨਗੇ ਤੇ ਉੱਥੋਂ ਹੀ ਉਹਨਾਂ ਨੇ ਇਹ ਮਨ ਤਾਂ ਬਦਲਿਆ।
ਹੂੰ
ਪਹਿਲਾਂ ਉਹਨਾਂ ਦੀ ਕਿਆਸਰਾਈਆਂ ਫਤਿਹਗੜ੍ਹ ਸਾਹਿਬ ਚੱਲਦੀਆਂ ਸਨ, ਲੇਕਿਨ ਫਤਿਹਗੜ੍ਹ ਸਾਹਿਬ ਵਾਸਤੇ ਉਹ ਹਾਈ ਕਮਾਂਡ ਨੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਵੀ ਨਹੀਂ, ਤੁਸੀਂ ਉੱਥੇ ਜਾਓ, ਕਿਉਂਕਿ ਉੱਥੇ ਦਲਿਤ ਭਾਈਚਾਰੇ ਦਾ ਬਹੁਤ ਵੱਡਾ, ਕਈ ਏਰੀਏ ਇਹੋ ਜਿਹੇ ਨੇ ਜਿੱਥੇ ਚੰਨੀ ਸਾਹਿਬ ਬਹੁਤ ਵੱਡਾ ਉੱਥੇ ਇਹਨਾਂ ਦਾ ਪਿਆਰ ਹੈ, ਸਭ ਕੁਛ ਹੈ। ਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਸ ਹਲਕੇ ਦੇ ਵਿੱਚ ਅਲੱਗ-ਅਲੱਗ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਵੀ ਉਹਨਾਂ ਨੇ ਬੁਲਾਇਆ, ਜਿਸ ਤਰ੍ਹਾਂ ਕਿ ਡਿਪਟੀ ਮੇਅਰ ਬਚਨ ਲਾਲ, ਪਵਨ ਕੁਮਾਰ, ਗੁਰਿੰਦਰ ਬੰਟੀ, ਨੀਲਕੰਠ ਚੌਧਰੀ, ਰਿੰਦਰ ਸਿੰਘ, ਪੋਲ ਗਰੋਵਰ, ਨਵਦੀਪ ਜਰੇਵਾਲ, ਸਹਿਜ ਸਹਦੇਵ, ਸੰਬਰ ਭਗਤ, ਲੁਭਾਇਆ ਰਾਮ ਥਾਪਾ, ਵੱਡੇ ਵੱਡੇ ਪਾਰਟੀ ਵਰਕਰਾਂ ਨੂੰ ਉੱਥੇ ਬੁਲਾ ਕੇ ਤੇ ਹਲਕੇ ਦੇ ਵਿੱਚ ਇਹ ਡਿਊਟੀ ਵੀ ਲਾਈ ਹੈ ਵੀ ਇਹ ਕੰਮ ਸਾਰੇ ਤੁਸੀਂ ਸਾਹਮਣੇ ਨੇ। ਪਰ ਉਹਨਾਂ ਨੇ ਇਹਨਾਂ ਦੀ ਡਿਊਟੀ ਲਾਉਣ ਤੋਂ ਪਹਿਲਾਂ ਹੀ ਕਿਹਾ ਵੀ ਸਾਨੂੰ ਖੁਸ਼ੀ ਦੀ ਗੱਲ ਹੋਊਗੀ ਕਿ ਤੁਹਾਡੇ ਵਰਗਾ ਬੰਦਾ ਜਿਹੜਾ ਇੱਕ ਹਰ ਇੱਕ ਬੰਦੇ ਨਾਲ ਬੈਠ ਕੇ ਗੱਲ ਕਰ ਸਕਦਾ ਹੋਵੇ ਹੱਥ, ਅਸੀਂ ਤੁਹਾਡੇ ਦੇ ਨਾਲ ਖੜੇ ਹਾਂ।
ਖਾਲਸਾ ਸਾਹਿਬ, ਫਿਰ ਕੀ ਲੱਗਦਾ ਹੈ, ਦੋ ਹਜ਼ਾਰ ਉੱਨੀ ਦੀ ਜਨਰਲ ਇਲੈਕਸ਼ਨ ਦੀ ਗੱਲ ਕਰੀਏ ਤਾਂ ਉਦੋਂ ਚੌਧਰੀ ਸੰਤੋਖ ਸਿੰਘ ਉੱਥੋਂ ਚੋਣ ਲੜੇ ਸੀ, ਪਰ ਉਸ ਤੋਂ ਬਾਅਦ ਸੁਸ਼ੀਲ ਰਿੰਕੂ ਬਹੁਤ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਕਾਂਗਰਸ ਦਿਆਂ ਨੂੰ ਇੱਧਰ ਆਮ ਆਦਮੀ ਪਾਰਟੀ 'ਚ ਆ ਜਾਂਦੇ ਨੇ, ਉਸ ਤੋਂ ਬਾਅਦ ਉਹ bjp 'ਚ ਚਲੇ ਜਾਂਦੇ ਨੇ। ਤਾਂ ਜਿਹੜੇ ਲੀਡਰ ਪਿਛਲੇ ਪੰਜ ਚਾਰ ਸਾਲਾਂ ਦੇ ਵਿੱਚ ਕਾਂਗਰਸ ਨਾਲ ਟੁੱਟੇ ਨੇ, ਤੁਸੀਂ ਕੀ ਮੰਨਦੇ ਹੋ ਕਿ ਉਸ ਦਾ ਫਿਰ ਜੇਕਰ ਚਰਨਜੀਤ ਚੰਨੀ ਨੂੰ ਉੱਥੋਂ ਟਿਕਟ ਮਿਲਦੀ ਹੈ ਤਾਂ ਉਹਨਾਂ ਨੂੰ ਨੁਕਸਾਨ ਹੋਊਗਾ ਉਸ ਚੀਜ਼ ਦਾ?
ਕਹਿੰਦਾ ਚੱਠਾ ਸਾਹਿਬ, ਇਹ ਬਲ ਕੀ ਹੈ, ਇਹ ਹਵਾ ਦਾ ਗੇੜ ਹੈ। ਹਮੇਸ਼ਾ ਧੁੱਪਾਂ ਨਹੀਂ ਪੈਂਦੀਆਂ, ਹਮੇਸ਼ਾ ਛਾਵਾਂ ਨਹੀਂ ਹੁੰਦੀਆਂ, ਹਮੇਸ਼ਾ ਬਰਸਾਤਾਂ ਨਹੀਂ ਹੁੰਦੀਆਂ, ਹਮੇਸ਼ਾ ਪੱਤਝੜ ਨਹੀਂ ਹੁੰਦੀ।
ਹੂੰ
ਇਸ ਲਈ ਲੋਕ ਸਮਝਦੇ ਨੇ, ਪਹਿਲਾਂ ਵਾਲੇ ਜ਼ਮਾਨੇ ਗਏ ਕਿ ਮੈਂ ਪਾਰਟੀ ਦਾ ਪੱਕਾ, ਹੁਣ ਤਾਂ ਵਫਾਦਾਰੀ ਕੁਰਸੀ ਨਾਲ ਹੈ ਕਿ ਮੈਨੂੰ ਕੁਰਸੀ ਕਿਹੜੇ ਪਾਸੋਂ ਮਿਲਦੀ।
ਹੂੰ
ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਿਹੜਾ ਕੋਈ ਬੰਦਾ ਵੀ ਪਾਰਟੀ ਦੇ ਨਾਲ ਵਫਾਦਾਰੀ ਦੇ ਨਾਲ ਆਪਣੇ ਅੰਦਰ ਆਤਮਾ ਕਰਦਾ, ਲੋਕ ਉਹਦਾ ਮਾਣ ਸਤਿਕਾਰ। ਦੂਜੀ, ਇਸ ਦੌਰੇ ਦੇ ਵਿੱਚ ਤੋਂ ਆਪਣਾ ਖਿਡਾਰੀ ਆਪਣੇ ਕੀ ਸੀ, ਉਹ ਵੀ ਉੱਥੇ ਪ੍ਰਗਟ ਸਿੰਘ ਵੀ ਪਹੁੰਚੇ ਹੋਏ ਸੀਗੇ, ਨਵਜੋਤ ਦਾਹੀਆ ਵੀ ਪਹੁੰਚੇ ਹੋਏ ਸੀ, ਨਕੋਦਰ ਦੇ ਐਕਸ ਐਮਪੀ ਕਰਤਾਰਪੁਰ ਤੋਂ ਜਗਜੀਤ ਸਿੰਘ ਪਹੁੰਚੇ, ਸਾਰੇ ਪਹੁੰਚੇ ਸੀ। ਪਰ ਇੱਕ ਗੱਲ ਬੜੀ ਉੱਥੇ ਰੜਕੀ ਹੈ ਕਿ ਚੌਧਰੀ ਪਰਿਵਾਰ ਦਾ ਕੋਈ ਵੀ ਮੈਂਬਰ ਇਸ ਦੌਰੇ ਨੂੰ ਲੈ ਕੇ ਸਵਰਗੀ ਚੌਧਰੀ ਸੰਤੋਖ ਸਿੰਘ ਦਾ ਜਿਹੜਾ ਪਰਿਵਾਰ ਹੈ ਉਹ ਨਾਰਾਜ਼ਗੀ ਦੇ ਵਿੱਚ ਹੈ। ਉਹ ਕਹਿੰਦੇ ਇਹ ਸਾਡੀ ਸੀਟ ਸੀਗੀ, ਇਹ ਸਾਡੀ ਸੀਟ ਸਾਡੇ ਬਜ਼ੁਰਗਾਂ ਨੇ ਇੱਥੇ ਸਾਰੀ ਜ਼ਿੰਦਗੀ ਇੱਥੋਂ ਸੇਵਾ ਕਰੀ ਹੈ ਲੋਕਾਂ, ਸਾਨੂੰ ਕਿਉਂ ਮਤਲਬ ਇਗਨੋਰ ਕੀਤਾ ਜਾ ਰਿਹਾ ਹੈ। ਉਹਨਾਂ ਦੇ ਹੀ ਇੱਕ ਲੜਕੇ ਬਿਕਰਮ ਸਿੰਘ ਐਮ ਐਲ ਏ ਨੇ ਜਿਹੜੇ, ਉਹ ਇਹ ਪਰਿਵਾਰ ਦੇ ਲਈ ਸੀਟ ਨੇ। ਹੁਣ ਇਹ ਪਾਰਟੀ ਹਾਈ ਕਮਾਂਡ ਨੇ ਦੇਖਣਾ, ਪਰ ਇੱਥੇ ਤੱਕ ਚਰਨਜੀਤ ਚੰਨੀ ਨੇ ਕਿਹਾ ਕਿ ਮੈਂ ਸਾਰੇ ਜਿੰਨੇ ਪਾਰਟੀ ਦੇ ਵਰਕਰ ਨੇ, ਪੁਰਾਣੇ ਖੁੰਡ ਨੇ, ਜਿਹੜਿਆਂ ਕਿ ਨੀਹਾਂ ਨੇ ਪਾਰਟੀਆਂ, ਮੈਂ ਸਭ ਦੇ ਘਰ ਘਰ ਜਾਵਾਂਗਾ, ਸਭ ਦੇ ਅੱਗੇ ਬੇਨਤੀ ਜਿਹੜੀ ਕਰਾਂਗਾ ਕਿ ਜੇ ਮੈਂ ਜਿੱਤ ਜਾਂਦਾ ਮੇਰੀ ਜਿੱਤ ਨਹੀਂ ਹੋਵੇਗੀ, ਤੁਹਾਡੀ ਜਿੱਤ ਹੋਊਗੀ। ਤੁਸੀਂ ਉਹ ਪੁਰਾਣੇ ਲੀਡਰਾਂ ਵਾਲੀਆਂ ਗੱਲਾਂ ਛੱਡੋ ਕਿ ਜਿੱਤ ਕੇ ਮੁੜ ਕੇ ਦੂਈ ਪਾਰਟੀ ਚਲੇ ਗਏ, ਤੀਜੀ ਚਲੇ ਗਏ। ਮੈਂ ਬਿਲਕੁਲ ਕਰਾਂਗਾ। ਕਹਿੰਦਾ ਮੇਰੀ ਕੋਸ਼ਿਸ਼ ਇਹ ਹੋਊਗੀ ਹਰ ਵਰਕਰ ਨੂੰ ਜੋੜਨਾ, ਹਰ ਵਰਕਰ ਨੂੰ ਨਾਲ ਲੈਣਾ, ਹਰ ਵਰਕਰ ਦਾ ਸਤਿਕਾਰ ਕਰਨਾ, ਹਰ ਵਰਕਰ ਦਾ ਕੰਮ ਕਰਨਾ। ਇਸ ਲਈ ਚੱਠਾ ਸਾਹਿਬ ਇਲੈਕਸ਼ਨ ਸ਼ੁਰੂ ਹੋ, ਹੋ ਗਈ ਹੈ, ਕੰਪੇਨਾਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਮਾਂ ਲੰਬਾ ਪਿਆ, ਗਰਮੀ ਵੀ ਬਹੁਤ ਪੈ ਰਹੀ ਹੈ, ਉਧਰ ਕਣਕ ਦੀ ਵਾਢੀ ਵੀ ਆ ਜਾਣੀ ਹੈ, ਪਰ ਇਹਦਾ ਲੀਡਰਾਂ ਨੇ ਸਮਾਂ ਦੇਖ ਕੇ ਕਿ ਕਿਸਾਨ ਸਵੇਰੇ ਸਵੇਰੇ ਮਿਲ ਸਕਦੇ ਜਾਂ ਮਜ਼ਦੂਰ ਸ਼ਾਮ ਨੂੰ ਮਿਲਦਾ ਜਾਂ ਆਮ ਲੇਡੀਜ਼ ਨੇ ਉਹ ਦੁਪਹਿਰ ਨੂੰ ਮਿਲਦੀਆਂ ਨੇ, ਉਹ ਇਸ ਤਰ੍ਹਾਂ ਦੇ ਪ੍ਰੋਗਰਾਮ ਬਣਾ ਕੇ ਇਹ ਇਲੈਕਸ਼ਨ ਤਾਂ ਉਹਨਾਂ ਕਰਾਉਣੀਆਂ ਕਰਾਉਣੀਆਂ। ਪਰ ਇਹ ਇਲੈਕਸ਼ਨ ਹੋਊਗੀ ਬਹੁਤ ਇੱਕ ਅਜੀਬ ਤਰ੍ਹਾਂ ਦੀ ਹੋਊਗੀ, ਕਿਉਂਕਿ ਕੋਈ ਵੀ ਬੰਦਾ ਆਪਣਾ ਪੱਤਾ ਨਹੀਂ ਖੋਲ ਰਿਹਾ ਮੈਂ ਕਿਹਦੇ ਵੱਲ ਜਾਵਾਂ। ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ ਬਾਨਵੇਂ ਤੇ ਪਹੁੰਚ ਗਈ, ਉਹਨੂੰ ਆਪ ਇਹ ਉਮੀਦ ਨਹੀਂ ਸੀ ਵੀ ਅਸੀਂ ਬਾਨਵੇਂ ਤੇ ਪਹੁੰਚ ਜਾਵਾਂਗੇ, ਪਰ ਹੁਣ ਪਤਾ ਲੱਗੂਗਾ ਵੀ ਉਹ ਕਿੰਨੀ ਕੁ ਉਤਰਾਈ 'ਚ ਜਾਂਦੀ ਹੈ ਜਾਂ ਕਿੰਨੀ ਕੁ ਚੜ੍ਹਾਈ ਜਾਂਦੀ ਹੈ। ਇਹ ਲੋਕਾਂ ਨੇ ਹੀ ਦੇਖਣਾ, ਲੋਕਾਂ ਨੇ ਤਾਂ ਪਹਿਲਾਂ ਹੀ ਦੇਖ ਲਿਆ ਸੀ ਬਾਨਵੇਂ ਸੀਟਾਂ ਲੈਣ ਤੋਂ ਬਾਅਦ ਛੇ ਮਹੀਨੇ ਬਾਅਦ ਜਿਮਨੀ ਚੋਣਾਂ ਦੇ ਵਿੱਚੋਂ ਉਹਦਾ ਪੱਤਾ ਸਾਫ਼ ਕਰਦਾ ਸੀ ਆਮ ਆਦਮੀ ਪਾਰਟੀ ਦਾ। ਇਸ ਲਈ ਹੁਣ ਕੋਈ ਵੀ ਪਾਰਟੀ ਆਪਣੀ ਗਰੰਟੀ ਨਹੀਂ ਪੱਕੇ ਤੌਰ ਤੇ ਕਹਿ ਸਕਦੀ ਕਿ ਜਿੱਤ ਮੇਰੀ ਯਕੀਨੀ ਹੋਊਗੀ, ਪਰ ਦਾਅਵੇ ਸਭ ਦੇ ਹੀ ਹੋਣਗੇ, ਸਭ ਹੀ ਸਬਜ਼ ਬਾਗ ਦਿਖਾਉਣਗੇ, ਸਭ ਹੀ ਵੱਡੀ ਵੱਡੀਆਂ ਗਰੰਟੀਆਂ ਦੇਣਗੇ, ਸਭ ਹੀ ਵੱਡੇ ਵੱਡੇ ਲਾਰੇ ਲਾਉਣਗੇ। ਇਹ ਹੁਣ ਲੋਕਾਂ ਨੇ ਦੇਖਣਾ ਕੀ ਜਿਹੜੀਆਂ ਇਹ ਗੱਲਾਂ ਕਰੇ, ਇਹਨਾਂ ਕੋਲ ਪੈਸਾ ਹੈ ਦੇਣ ਜੋਗਾ, ਉਹਨਾਂ ਕੋਲ ਇਹ ਕੰਮ ਕਰਦਾ ਹੈ।
ਜੀ
ਜਿਵੇਂ ਕਿ ਪਹਿਲਾਂ ਮੋਦੀ ਨੇ ਕਿਹਾ ਕਿ ਕਰਪਸ਼ਨ ਦਾ ਪੈਸਾ ਪੰਦਰਾਂ ਪੰਦਰਾਂ ਲੱਖ ਰੁਪਏ ਆਪਕੇ ਖਾਤੇ ਮੇ ਆ ਜਾਏ, ਲੋਕਾਂ ਨੇ ਇੱਕਦਮ ਅੰਨੇ ਹੋ ਗਏ, ਪਾ ਦਿਓ ਵੋਟਾਂ ਜੀ, ਦਸ ਲੱਖ ਕਰਜ਼ਾ ਮਿਲ ਜੂਗਾ, ਪੰਜ ਲੱਖ ਜੀ ਮੈਂ ਦੇ ਲੂੰਗਾ, ਫਸਟ ਮੌਜਾਂ ਕਰੂੰਗਾ ਮੋਦੀ। ਫਿਰ ਕਹਿੰਦੇ ਇਹ ਤਾਂ ਜੁਮਲਾ ਹੀ ਥਾ।
ਇਸ ਲਈ ਹੁਣ ਲੋਕ ਇਹਨਾਂ ਦੇ ਜੁਮਲਿਆਂ ਤੇ ਲੋਕ ਹਰ ਚੀਜ਼ ਨੂੰ, ਇੱਕ ਤੁਹਾਡੇ ਵਰਗੇ ਸੂਝਵਾਨ ਜੋ ਮੀਡੀਆ ਪਰਸਨ ਨੇ, ਉਹ ਹਰ ਗੱਲ ਨੂੰ ਲੋਕ ਸੁਚੇਤ ਕਰਦੇ ਨੇ। ਸਾਰੇ ਚੈਨਲ ਆਪਣੇ ਤੌਰ ਤੇ ਲੋਕਾਂ ਨੂੰ ਸੁਚੇਤ ਕਰਦੇ ਨੇ। ਅੱਛੀ ਗੱਲ ਹੈ, ਲੋਕਾਂ ਨੂੰ ਆਪਣੀ ਮੱਤ, ਆਪਣੀ ਬੁੱਧ, ਆਪਣੀ ਸਿਆਣਪ, ਆਪਣੀ ਲਾਗਤ ਨਾਲ ਵੋਟ ਪਾਉਣੀ ਹੈ, ਲਾਲਚ ਨੂੰ ਛੱਡ ਕੇ। ਇਹ ਨਾ ਹੋਵੇ ਕਿ ਆਪਾਂ ਇੱਕ ਦਿਨ ਦੇ ਵਾਸਤੇ ਕਿਤੋਂ ਚਾਰ ਪੈਸੇ ਲੈ ਕੇ ਜਾਂ ਨਸ਼ੇ ਦੇ ਅਸੀਂ ਆ ਜਾਈਏ, ਫਿਰ ਪੰਜ ਸਾਲ ਉਹਨਾਂ ਤੋਂ। ਇਸ ਲਈ ਸਾਨੂੰ ਹੱਕ ਜਿਹੜਾ ਮਿਲਿਆ ਸਭ ਫਾਇਦਾ ਲੈਣਾ ਚਾਹੀਦਾ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ, ਅੰਮ੍ਰਿਤਪਾਲ ਤੇਰਾਂ ਚੌਦਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਹੈ ਤੇ ਐਨਐਸਏ ਇੱਕ ਸਾਲ ਦੀ ਹੋਰ ਵਧਾਈ ਗਈ ਹੈ। ਉਧਰ ਉਹਨਾਂ ਦੀ ਮਾਤਾ ਨੂੰ ਹਿਰਾਸਤ ਵਿੱਚ ਲਿਆ ਗਿਆ, ਕੀ ਕਾਰਨ ਬਣੇ?
ਚੱਠਾ ਸਾਹਿਬ, ਮਾਂ ਦਾ ਇੱਕ ਉਹ ਰਿਸ਼ਤਾ ਹੁੰਦਾ ਬੱਚੇ ਨਾਲ ਕਿ ਮਾਂ ਆਪਣੇ ਬੱਚੇ ਦੇ ਇੱਕ ਇੱਕ ਸਾਹ ਦੇ ਨਾਲ ਉਹਨੂੰ ਯਾਦ ਕਰਦੀ। ਜੇ ਕਈ ਵਾਰ ਬੱਚਾ ਸਕੂਲ ਤੋਂ ਲੇਟ ਹੋ ਜੇ ਤਾਂ ਮਾਂ ਗੇਟ ਅੱਗੇ ਖੜ ਕੇ ਅੱਡੀਆਂ ਚੁੱਕ ਚੁੱਕ ਕੇ ਦੇਖਦੀ ਆ, ਪੁੱਤ ਆਇਆ ਨਹੀਂ, ਦਸ ਮਿੰਟ ਹੋ ਆਇਆ ਨਹੀਂ। ਵਿਦੇਸ਼ਾਂ ਵਿੱਚ ਪੁੱਤ ਗਏ ਨੇ, ਜੇ ਉਹਨਾਂ ਦਾ ਫੋਨ ਨਾ ਆਵੇ ਤਾਂ ਅੱਜ ਫੋਨ ਆਇਆ ਕਿਵੇਂ? ਪਰ ਉਹ ਮਾਂ ਜਿਹਦਾ ਪੁੱਤ ਇੱਕ ਸਾਲ ਤੋਂ ਵੱਧ ਸਮਾਂ ਐਨ ਐਸ ਏ ਦੇ ਤਹਿਤ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਪਰ ਜੇਲ੍ਹ ਵੀ ਉਹ ਹੈ ਜਿੱਥੇ ਨਾ ਪੰਜਾਬੀ ਸਮਝ ਆਉਂਦੀ ਹੈ, ਨਾ ਖਾਣਾ ਪਸੰਦ ਹੈ, ਬੜਾ ਕੁਛ ਉਹਨਾਂ ਨੇ ਵੀ ਕੀਤੀ। ਪਰ ਸਰਕਾਰਾਂ ਹੁੰਦੀਆਂ ਨੇ, ਐਨ ਐਸ ਏ ਕਿਹੋ ਜਿਹਾ ਕਾਨੂੰਨ ਹੈ, ਇੱਕ ਦੇਸ਼ ਧਰੋਹੀ ਦਾ ਕੇਸ ਹੈ। ਪਰ ਦੇਸ਼ ਧਰੋਹੀ ਦਾ ਕੇਸ ਪਤਾ ਨਹੀਂ ਸਾਡੇ ਪੰਜਾਬੀਆਂ ਸਿੱਖਾਂ ਤੇ ਕਿਵੇਂ ਫਿੱਟ ਹੋ ਜਾਂਦਾ। ਇਹ ਕਿਹੜਾ ਇਹਨਾਂ ਦੇ ਕੋਲ ਇਹਦਾ ਫਿੱਟ ਇਹਨਾਂ ਤੇ ਹੁੰਦਾ, ਹੋਰ ਕਿਸੇ ਤੇ ਨਹੀਂ ਹੁੰਦਾ। ਕੋਈ ਦੇਸ਼ ਦੀ ਅਲੱਗ ਵੰਡ ਕਰੀ ਜਾਵੇ, ਕੋਈ ਫਿਰਕਿਆਂ ਨੂੰ ਵੰਡੀ ਜਾਵੇ, ਕੋਈ ਉਹਨਾਂ ਤੇ ਨਹੀਂ ਹੁੰਦਾ। ਦੇਖੋ, ਇਸ ਲਈ ਉਹਦੀ ਮਾਤਾ ਨੇ ਪਿਛਲੇ ਦਿਨੀ ਸਿੰਘ ਸਾਹਿਬ ਅਕਾਲ ਤਖਤ ਦੇ ਗਿਆਨੀ ਰਘਵੀਰ ਸਿੰਘ ਜੀ ਨੂੰ ਮਿਲ ਕੇ ਇਹ ਚੇਤਨਾ ਮਾਰਚ ਦਾ ਉਪਰਾਲਾ ਕੀਤਾ ਸੀ ਕਿ ਲੋਕ ਤੇ ਸੋਮਵਾਰ ਨੂੰ ਉਹਨਾਂ ਨੇ ਇਹ ਜਦੋਂ ਉਹ amritsar ਗੋਲਡਨ ਗੇਟ ਕੋਲ ਸੀ ਤੇ ਆਪਣੀ ਬੀਬੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਹਿਰਾਸਤ ਵਿੱਚ ਲੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਹੀ ਬੈਠ ਜਾਵਾਂਗੇ, ਅਸੀਂ ਜਾਵਾਂ, ਸਾਨੂੰ ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ, ਅਸੀਂ ਇਹ ਜਿਹੜੀ ਐਜੀਟੇਸ਼ਨ ਹੈ ਸ਼ਾਂਤੀ ਬਿਲਕੁਲ ਕਰਾਂਗੇ। ਪਰ ਕਾਨੂੰਨ ਨਾ ਜੋ ਤੀ ਨਹੀਂ ਜਿਹਦੀ ਲਾਠੀ ਉਹਦੀ ਮਾਇਸ ਹੈ, ਜਿਹਨੂੰ ਮਰਜ਼ੀ ਫੜ ਕੇ ਜੋ ਮਰਜ਼ੀ। ਹੁਣ ਆਪਾਂ ਦੇਖ ਹੀ ਰਹੇ ਈਡੀ ਦੀਆਂ ਰੇੜਾਂ ਪੈਂਦੀਆਂ ਨੇ, ਕਿਹਨਾਂ ਦੇ ਉੱਤੇ ਪੈਂਦੀਆਂ ਨੇ? ਆਪੋਜੀਸ਼ਨ ਦੇ ਉੱਤੇ। ਕੀ ਆਪੋਜੀਸ਼ਨ ਦੇ ਵਿੱਚ ਸਾਰੇ ਕਰਪਟ, ਸਾਰੇ ਬੇਈਮਾਨ, ਸਾਰੇ ਲੁਟੇਰੇ, ਸਾਰੇ ਠੱਗ ਨੇ ਕਿ ਕੋਈ bjp 'ਚ ਹੈ ਹੀ ਨਹੀਂ ਏਦਾਂ ਦਾ ਬੰਦਾ? ਅੱਜ ਤੱਕ ਤੁਸੀਂ ਜਾ ਕੇ ਦੇਖ ਲਓ, ਕਿਸੇ ਈਡੀ ਦੇ ਬੰਦੇ ਦੇ ਉੱਤੇ ਰੇਡ ਪਈ ਹੋਵੇ ਈਡੀ ਦੀ ਜਾਂ ਇਨਕਮ ਟੈਕਸ ਦੀ ਜਾਂ ਵਿਜੀਲੈਂਸ ਦੀ, ਕਿਉਂਕਿ ਉਹਨਾਂ ਨੇ ਮਸ਼ੀਨ ਇੱਕ ਇੰਪੋਰਟ ਕੀਤੀ ਹੈ, ਪਤਾ ਨਹੀਂ ਕਿੱਦਾਂ ਦੱਸਦੇ ਵੀ ਹੈ ਨਹੀਂ ਕਿੱਥੋਂ ਕੀਤੀ ਹੈ, ਉਹਦੇ ਉੱਤੇ ਲਿਖਿਆ ਹੋਇਆ ਵੀ ਕੁਝ ਨਹੀਂ, ਪਰ ਇਹ ਲਿਖਿਆ ਹੋਇਆ ਮੋਦੀ ਮਸ਼ੀਨ ਹੋਇਆ।
ਹੂੰ ਹੂੰ।
ਜਿਹੜਾ ਪਾਉਂਦੇ ਡਿਟਰਜੈਂਟ, ਉਹ ਵੀ ਡਿਟਰਜੈਂਟ ਦੇ ਉੱਤੇ ਮੋਦੀ ਡਿਟਰਜੈਂਟ ਹੈ। ਕੋਈ ਵੀ ਬੰਦਾ ਜਿਹਦਾ ਪਤਾ ਹੋਵੇ ਵੀ ਦੂਜੀ ਪਾਰਟੀ ਵਿੱਚ ਚੰਗੀ ਸੇ ਹੈ, ਜੇ ਆਪਣੀ ਪਾਰਟੀ ਵਿੱਚ ਲਿਖੇ ਤਾਂ ਸਾਡੀ ਜਿੱਤ ਹਾਸਲ ਹੋਵੇ, ਉਹਨੂੰ ਚਾਹੇ ਉਹ ਕਿੰਨਾ ਮਰਜ਼ੀ ਕਰਪਟ ਹੋਵੇ, ਜਿੰਨੇ ਮਰਜ਼ੀ ਉਹਨੇ ਕੀਤੇ ਹੋਣ, ਉਹਨੂੰ ਲਿਆ ਕੇ ਉਹ ਮਸ਼ੀਨ 'ਚ ਪਾਉਂਦੇ ਨੇ, ਫਿਰ ਡਿਟਰਜੈਂਟ ਪਾ ਕੇ ਸੁੱਚ ਦੱਬ ਲੈਂਦੇ, ਜਦੋਂ ਬਾਹਰ ਕੱਢਦੇ ਨੇ ਇੰਨਾ ਸਾਫ਼ ਸੁਥਰਾ ਹੁੰਦਾ, ਉਹਦੇ ਉੱਤੇ ਇੱਕ ਵੀ ਦਾਗ, ਇੱਕ ਵੀ ਕਰਪਸ਼ਨ ਦਾ, ਫਿਰ ਉਹਦੇ ਗੁਣ ਗਾਉਂਦੇ ਨੇ ਕਿ ਬਹੁਤ ਅੱਛੇ ਥੇ ਉਹ, ਪਾਰਟੀ ਕੋ ਛੋੜ ਕੇ ਇਧਰ ਆ ਗਏ, ਹਮ ਇਸਕਾ ਪੂਰਾ। ਇਸ ਲਈ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਰੱਖਿਆ, ਜਿਹਦੇ ਨਾਲ ਸਿੱਖ ਭਾਈਚਾਰੇ ਦੇ ਵਿੱਚ, ਆਮ ਲੋਕਾਂ ਦੇ ਵਿੱਚ ਇੱਕ ਮਤਲਬ ਮਨ ਦੁਖੀ ਹੋਏ ਨੇ ਕਿ ਇੱਕ ਸ਼ਾਂਤਮਈ ਅੰਦੋਲਨ ਕਰਦਿਆਂ ਨੂੰ ਵੀ ਤੁਸੀਂ ਤੇ ਦੂਜਿਆਂ ਵਾਸਤੇ ਤੁਸੀਂ ਕਿਉਂ ਨਹੀਂ ਰੋਕਦੇ ਜਿਹੜੇ ਹੱਥਾਂ ਥਾਂ ਤੇ ਮੁਜ਼ਾਹਰੇ ਹੋ।
ਖਾਂਡੂ ਸਾਹਿਬ, ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਵਾਰਸ ਪੰਜਾਬ ਜਥੇਬੰਦੀ ਹੈ ਜਾਂ ਅੰਮ੍ਰਿਤਪਾਲ ਦਾ ਪਰਿਵਾਰ ਹੈ, ਉਹਨਾਂ ਵੱਲੋਂ ਜੋ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਗਤੀਵਿਧੀਆਂ ਨਾਲ ਜਿਹੜੇ ਅੰਮ੍ਰਿਤਪਾਲ ਹੋਣੀ ਜਾਂ ਉਹਨਾਂ ਦੇ ਸਾਥੀ ਨੇ ਅੱਠ ਨੌ ਜੇਲ੍ਹ ਦੇ ਵਿੱਚ, ਉਹ ਬਾਹਰ ਆ ਜਾਣਗੇ ਜਾਂ ਫਿਰ ਜੋ ਵੀ ਕਾਨੂੰਨ ਮੁਤਾਬਕ ਸਮਾਂ ਨਿਰਧਾਰਤ ਕੀਤਾ ਗਿਆ ਹੈ ਉਦੋਂ ਤੱਕ ਫਿਰ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪਊਗਾ?
ਦੇਖੋ ਚੱਠਾ ਸਾਹਿਬ, ਜਿਵੇਂ ਮੈਂ ਕਿਹਾ ਕਿ ਮਾਂ ਦੀਆਂ ਆਂਦਰਾਂ, ਮਾਂ ਦੀ ਆਤਮਾ ਨਹੀਂ ਟਿਕਦੀ। ਆਉਣਾ ਤਾਂ ਕਾਨੂੰਨ ਮੁਤਾਬਕ ਹੈ, ਕਾਨੂੰਨ ਕਿਹਦਾ ਉਹ ਇਹਨਾਂ ਦਾ, ਇਹਨਾਂ ਨੇ ਕਦ ਛੱਡਣਾ ਹੈ, ਕਦੋਂ ਛੱਡ ਕੇ ਇਹਨਾਂ ਨੂੰ ਕੀ ਫਾਇਦਾ ਹੋਣਾ ਛੱਡਣ ਦਾ, ਇਸ ਲਈ ਕਰਨਗੇ ਇਹ ਆਪਣੀ ਮਰਜ਼ੀ। ਲੇਕਿਨ ਐਜੀਟੇਸ਼ਨ ਕਰਨਾ, ਹੱਕ ਮੰਗਣਾ, ਲੜਾਈ ਸੰਘਰਸ਼ ਕਰਨਾ, ਇਹ ਹਰ ਇੱਕ ਇਨਸਾਨ ਦਾ ਫਰਜ਼ ਹੈ। ਜਿੱਥੇ ਕਿ ਜ਼ੁਲਮ, ਸਿੱਖ ਕੌਮ ਤਾਂ ਬਣੀ ਹੀ ਜ਼ੁਲਮ ਦੇ ਟਾਕਰੇ ਦੇ ਲਈ ਹੈ। ਉਹਨੇ ਕੋਈ ਇਹ ਨਹੀਂ ਦੇਖਿਆ ਵੀ ਸਿੱਖਾਂ ਲਈ ਜ਼ੁਲਮ ਹੈ ਤਾਂ ਦੇਖਿਆ, ਜੇ ਹਿੰਦੂਆਂ ਦੇ ਜ਼ੁਲਮ ਹੁੰਦਾ ਤਾਂ ਵੀ ਸਿੱਖ ਅੱਗੇ ਹੋ ਕੇ ਕਰਦੇ ਨੇ, ਜੇ ਮੁਸਲਮਾਨਾਂ ਦੇ ਜ਼ੁਲਮ ਤਾਂ ਵੀ ਅੱਗੇ। ਹੁਣ ਪਿੱਛੇ ਸੁਨਾਮੀ ਬਾਹਰਲੇ ਦੇ ਆਪਣੇ ਆਈ ਹੈ ਹਿੰਦੁਸਤਾਨ ਦੇ ਬਾਕੀ ਸੂਬੇ, ਕੀ ਉੱਥੇ ਸਿੱਖ ਸੀਗੇ? ਉੱਥੇ ਵੀ ਜਾ ਕੇ ਸਾਡੇ ਪੰਜਾਬੀਆਂ ਨੇ, ਸਾਡੇ ਸਿੱਖਾਂ ਨੇ, ਸਾਡੇ ਕਿਸਾਨਾਂ ਨੇ ਜਾ ਕੇ ਉਹਨਾਂ ਦੀ ਮਦਦ ਕੀਤੀ ਹੈ। ਇੱਥੇ ਕੀ ਬੰਗਲਾਦੇਸ਼ ਦੇ ਵਿੱਚ ਕੀਤੀ ਹੈ, ਪਿੱਛੇ ਉਹ ਜਿਹੜੀ ਲੜਾਈ ਚੱਲੀ ਯੂਕਰੇਨ ਦੇ ਵਿੱਚ, ਯੂਕਰੇਨ ਦੇ ਵਿੱਚ ਜਾ ਕੇ ਸਿੱਖਾਂ ਨੇ ਵੀ, ਪਰ ਇਹਨਾਂ ਦੇ ਉੱਤੇ ਹੀ ਐਨ ਐਸ ਏ ਕਿਉਂ ਫਿੱਟ ਹੁੰਦੀ ਹੈ? ਇਹਦੇ ਉੱਤੇ ਵੀ ਇੱਕ ਸਪੈਸ਼ਲ ਤੌਰ ਤੇ ਮੈਂ ਕਹਿੰਦਾ ਟਿੱਪਣੀ ਹੋਣੀ ਚਾਹੀਦੀ ਹੈ ਕਿ ਇਹ ਐਨ ਐਸ ਏ ਫਿੱਟੇ ਸਿੱਖਾਂ ਨੂੰ ਆਉਂਦਾ ਕਿ ਹੋਰਾਂ ਦੇ ਨਾਲ ਇਹਦੀ ਖੂਨ ਦੀ ਉਹ ਨਹੀਂ ਰਲਦੀ, ਜਿੱਦਾਂ ਕਈਆਂ ਵਾਰ ਕਿਸੇ ਨੂੰ ਦੂਜਾ ਖੂਨ ਨਹੀਂ ਚੜ੍ਹਦਾ, ਸਿਰਫ ਉਹੀ ਚੜ੍ਹਦਾ, ਕਿ ਇਹਨਾਂ ਵਾਸਤੇ ਬਣਿਆ ਹੋਇਆ। ਇਸ ਲਈ ਸਰਕਾਰ ਨੂੰ ਸੋਚਣਾ ਨੰਬਰ ਦੇ ਸ਼ਹਿਰੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕਰਕੇ, ਸਭ ਤੋਂ ਵੱਧ ਸ਼ਹਾਦਤਾਂ ਦੇ ਕੇ, ਫਾਂਸੀ ਦੇ ਰੱਸੇ ਚੁੰਮ ਕੇ, ਜੇਲ੍ਹਾਂ ਕੱਟ ਕੇ ਤਾਂ ਦੇਸ਼ ਨੂੰ ਆਜ਼ਾਦ ਕਰਾਇਆ। ਸਾਨੂੰ ਦੇਸ਼ ਦੇ ਵਿੱਚ ਮਾਣ, ਸਤਿਕਾਰ, ਇੱਜ਼ਤ ਆਮ ਸ਼ਹਿਰਾਂ ਵਾਂਗੂ ਮਿਲੇਗਾ, ਸਾਡੇ ਧੱਕਾ ਨਹੀਂ ਹੋਣਾ ਚਾਹੀਦਾ। ਇਹੀ ਗੱਲ ਨੂੰ ਲੈ ਕੇ ਉਹਨਾਂ ਦੀ ਮਾਤਾ ਨੇ ਜਿਹੜੀ ਚੇਤਨਾ ਮਾਰਚ ਸ਼ੁਰੂ ਕੀਤੀ, ਉਹਨੂੰ ਰੋਕਿਆ ਗਿਆ ਤੇ ਉਹਨਾਂ ਨੇ ਅਗਲਾ ਕਿਹਾ ਸੀ ਅਸੀਂ ਵਿਸਾਖੀ ਦੇ ਉੱਤੇ ਇੱਕ ਵੱਡਾ ਪ੍ਰੋਗਰਾਮ ਦੇਵਾਂਗੇ। ਹੁਣ ਦੇਖੋ ਵਿਸਾਖੀ ਤੇ ਕੀ ਪ੍ਰੋਗਰਾਮ ਦਿੰਦੇ, ਇਹਨਾਂ ਦੀ ਹੁਣ ਰਿਹਾਈ ਹੁੰਦੀ ਹੈ। ਅੱਜ ਉਹਨਾਂ ਨੇ ਇਹ ਚੇਤਨ ਮਾਰਚ ਸਾਬੋ ਤੋਂ ਸ੍ਰੀ ਅਕਾਲ ਤਖਤ ਸਮਾਪਤ ਕੀਤੀ ਕਰਨੀ ਸੀਗੀ, ਇਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ।
ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤਾਂ ਤੁਹਾਡਾ ਵੀ, ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।